ਅੱਜ ਉੱਥੇ ਕਣਕ ਨੂੰ ਅੱਗ ਲੱਗੀ, ਜਦ ਕੋਈ ਆਖ ਸੁਣਾਉਂਦਾ ਏ, ਫਿਰ ਸਹੁੰ ਰੱਬ ਦੀ ਦਿਲ ਭਰ ਕੇ ਮੂੰਹ ਨੂੰ ਆਉਂਦਾ ਏ। ਮੰਨਿਆ ਕਿ ਰੱਬਾ ਤੂੰ ਈ ਦਿੰਨਾ ਏ, ਫਿਰ ਦੇ ਕੇ ਕਾਹਤੋਂ ਖੋਹੰਦਾ ਏ? ਪਤਾ ਨਹੀਂ ਇੱਕ ਚਿੰਗਾਰੀ ਕਿੱਥੋਂ ਆ ਕੇ ਝੜ ਜਾਂਦੀ, ਪੁੱਤਾਂ ਵਾਂਗੂ ਪਾਲੀ ਫਸਲ ਜੱਟ ਦੀ ਕਿਉਂ ਮਿੰਟਾਂ ਦੇ ਵਿੱਚ ਸੜ ਜਾਂਦੀ। ਪੁੱਤਾਂ ਵਾਂਗੂ ਪਾਲੀ ਫਸਲ ਜੱਟ ਦੀ ਕਿਉਂ ਮਿੰਟਾਂ ਦੇ ਵਿੱਚ ਸੜ ਜਾਂਦੀ। ਪੋਹ ਮਾਘ ਦੀਆਂ ਰਾਤਾਂ ਦੇ ਵਿੱਚ ਜਦ ਪਾਣੀ ਲਾਉਂਦਾ ਏ, ਇੰਚ ਇੰਚ ਵਧਦੀ ਫਸਲ ਨੂੰ ਦੇਖ ਕੇ ਸੁਪਨੇ ਨਵੇਂ ਸਜਾਉਂਦਾ ਏ। ਕਿਸ਼ਤ ਬੈਂਕ ਦੀ, ਵਿਆਹ ਗੁੱਡੋ ਦਾ ਸੋਚ ਕੇ ਅੱਖ ਬਾਪੂ ਦੀ ਭਰ ਜਾਂਦੀ। ਪੁੱਤਾਂ ਵਾਂਗੂ ਪਾਲੀ ਫਸਲ ਜੱਟ ਦੀ ਕਿਉਂ ਮਿੰਟਾਂ ਦੇ ਵਿੱਚ ਸੜ ਜਾਂਦੀ। ਪੁੱਤਾਂ ਵਾਂਗੂ ਪਾਲੀ ਫਸਲ ਜੱਟ ਦੀ ਕਿਉਂ ਮਿੰਟਾਂ ਦੇ ਵਿੱਚ ਸੜ ਜਾਂਦੀ। ਹੱਥ ਜੋੜ ਕਰਾਂ ਅਰਦਾਸ, ਰੱਬਾ ਕਰੀਂ ਮਨਜ਼ੂਰ ਮੇਰੀ, ਹਰ ਕਿਸਾਨ ਦੇ ਸਿਰ ਦੇ ਉੱਤੇ ਬਣੀ ਰਹੇ ਇਹ ਮਿਹਰ ਤੇਰੀ। ਅੱਗੇ ਤੋਂ ਇਹ ਕੰਨ ਮੇਰੇ ਨਾ ਸੁਣਨ ਖਬਰ ਮਾੜੀ, ਰੱਬਾ ਸੁੱਖੀਂ ਸਾਂਦੀ ਵੱਢ ਲੈਣ ਦੇ ਜੱਟਾਂ ਨੂੰ ਹਾੜੀ। ਰੱਬਾ ਸੁੱਖੀਂ ਸਾਂਦੀ ਵੱਢ ਲੈਣ ਦੇ ਜੱਟਾਂ ਨੂੰ ਹਾੜੀ।